PTC News ਦੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਮਨਿੰਦਰ ਸਿੰਘ ਮੋਂਗਾ। amritsar ਦੇ ਵਿੱਚ ਇੱਕ ਦਿਲ ਨੂੰ ਕੰਬਾਉਣ ਵਾਲਾ ਮਾਮਲਾ ਸਾਹਮਣੇ ਆਇਆ। ਦਰਅਸਲ ਛੋਟੇ ਜਿਹੇ ਝਗੜੇ ਨੇ ਐਡਾ ਗੰਭੀਰ ਰੂਪ ਧਾਰਿਆ ਕਿ ਇੱਕ ਗੁਆਂਢੀ ਵੱਲੋਂ ਦੂਸਰੇ ਗੁਆਂਢੀ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਤੇ ਮਾਮਲਾ ਹੈ amritsar ਦੇ ਨੇੜਲੇ ਪਿੰਡ ਸੈਦੂਪੁਰਾ ਦਾ, ਜਿੱਥੇ ਏਅਰਪੋਰਟ ਦੇ ਨਾਲ ਲੱਗਦੀ ਇੱਕ ਕਲੋਨੀ ਹੈ ਸ਼ਿਵਾ ਇਨਕਲੇਵ, ਜਿੱਥੇ ਰਹਿੰਦੇ ShiromaniAkaliDal ਦੇ ਸੀਨੀਅਰ ਆਗੂ ਅਤੇ ਸਾਬਕਾ ਅਕਾਲੀ ਸਰਪੰਚ ਕੁਲਵਿੰਦਰ ਸਿੰਘ ਨੂੰ ਉਸਦੇ ਗੁਆਂਢੀਆਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤੋ ਇਹ ਘਟਨਾ ਬੀਤੀ ਦੇਰ ਰਾਤ ਬਾਰਾਂ ਵਜੇ ਦੇ ਕਰੀਬ ਵਾਪਰੀ ਹੈ ਔਰ ਇਸ ਘਟਨਾ ਦਾ ਕਾਰਨ ਬੇਹੱਦ ਛੋਟਾ ਦੱਸਿਆ ਜਾ ਰਿਹਾ ਹੈ। ਡੇਢ ਮਹੀਨਾ ਪਹਿਲਾਂ ਦੋਨਾਂ ਗੁਆਂਢੀਆਂ 'ਚ ਘਰ ਦੇ ਬਾਹਰ ਕਾਰ ਪਾਰਕ ਨੂੰ ਕਰਨ ਨੂੰ ਲੈ ਕੇ ਤਕਰਾਰ ਹੁੰਦੀ ਹੈ। ਉਦੋਂ ਮ੍ਰਿਤਕ ਕੁਲਵਿੰਦਰ ਸਿੰਘ ਦੀ ਕਾਰ ਦੇ ਸ਼ੀਸ਼ੇ ਭੰਨੇ ਜਾਂਦੇ ਔਰ ਉਸ ਤੋਂ ਬਾਅਦ ਬੀਤੀ ਰਾਤ ਘਰ ਦੇ ਵਿੱਚ ਇਲੈਕਟ੍ਰਿਸਿਟੀ ਪ੍ਰੋਬਲਮ ਹੋਣ ਤੇ ਸਾਂਝੀ ਕੰਧ ਤੇ ਇੱਥੇ ਪੌੜੀ ਲਾਈ ਗਈ ਸੀ ਔਰ ਹਲੇ ਕੰਮ ਖਤਮ ਨਹੀਂ ਹੋਇਆ, ਇਸ ਕਰਕੇ ਪੌੜੀ ਇੱਥੇ ਲੱਗੀ ਰਹਿ ਗਈ। ਤੋਂ ਦੇਰ ਰਾਤ ਜਦੋਂ ਗੁਆਂਢੀ ਸਹਿਜਪਾਲ ਸਿੰਘ, ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ, ਉਹ ਘਰ ਆਇਆ ਤਾਂ ਉਸਨੇ ਪੌੜੀ ਜਿਹੜੀ ਹੈ ਉਹ ਉਸ ਨੂੰ ਸਿੱਟ ਦਿੱਤਾ, ਚਲਾ ਕੇ ਮਾਰਿਆ, ਜਿਸ ਤੋਂ ਮੁੜ ਤੋਂ ਤਕਰਾਰ ਹੋਈ ਔਰ ਗੱਲਬਾਤ ਸ਼ੁਰੂ ਹੁੰਦੇ ਹੀ ਆਰੋਪੀ ਵੱਲੋਂ ਆਪਣਾ ਗੈਰ ਲਾਇਸੈਂਸੀ ਇਲੀਗਲ ਵੈਪਨ ਕੱਢ ਕੇ ਕੁਲਵਿੰਦਰ ਸਿੰਘ ਤੇ ਸੱਤ ਫਾਇਰ ਕੀਤੇ ਗਏ, ਜਿਨ੍ਹਾਂ ਵਿੱਚੋਂ ਤਿੰਨ ਗੋਲੀਆਂ ਦੱਸਿਆ ਜਾ ਰਿਹਾ ਕਿ ਕੁਲਵਿੰਦਰ ਸਿੰਘ ਨੂੰ ਲੱਗੀਆਂ, ਜਿਸ ਦੇ ਚੱਲਦੇ ਮੌਕੇ ਤੇ ਉਸ ਦੀ ਮੌਤ ਹੋਈ। ਤਾਂ ਸਭ ਤੋਂ ਪਹਿਲਾਂ ਅਸੀਂ ਮ੍ਰਿਤਕ ਕੁਲਵਿੰਦਰ ਸਿੰਘ ਹਰਾਂ ਦੇ ਬੇਟੇ ਨਾਲ ਗੱਲਬਾਤ ਕਰਾਂਗੇ। ਭਾਈ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸਿਮਰਨਪਾਲ ਸਿੰਘ ਹੈ ਜੀ।
ਕੀ ਮਾਮਲਾ ਸਾਰਾ ਜੀ, ਕਿਸ ਤਰ੍ਹਾਂ ਇਹ ਨੌਬਤ ਇੰਨੀ ਖਤਰਨਾਕ ਹਾਲਾਤ ਤੇ ਪਹੁੰਚੀ ਕਿ ਗੋਲੀ ਚਲਾਣੀ ਪਈ?
ਮਾਮਲਾ ਕੁਛ ਵੀ ਨਹੀਂ ਜੀ, ਪਹਿਲਾਂ ਇੱਕ ਪਹਿਲਾਂ ਉਹਨਾਂ ਨੇ ਸਾਡੇ ਮਹੀਨਾ ਪਹਿਲਾਂ ਕਾਰ ਦੇ ਸ਼ੀਸ਼ੇ ਤੋੜ ਤੇ ਖੜੀ ਦੇ ਸਾਹਮਣੇ, ਮਤਲਬ ਬਾਹਰ ਖੜੀ ਦੇ ਕਿ ਸਾਡੇ ਘਰ ਲਾਗੇ ਕਾਰ ਲਾਈ ਆ। ਉਹਨੇ ਸਹਿਜ ਤੇ ਇਹਨੇ ਉਹਨਾਂ ਨੇ ਵਾਈਫ ਇਹਦੀ ਨੇ ਸ਼ੀਸ਼ੇ ਤੋੜ ਤੇ ਕਾਰ ਦੇ। ਫਿਰ ਫਿਰ ਅੱਜ ਮਹੀਨੇ ਬਾਅਦ ਉਹਨਾਂ ਨੇ ਪੂਰਾ ਮਹੀਨਾ ਸਵਾ ਮਹੀਨੇ ਬਾਅਦ ਉਹਨਾਂ ਨੇ ਆਪਣਾ ਇਹ ਆਹ ਕੱਲ੍ਹ ਇਲੈਕਟ੍ਰੀਸ਼ਨ ਦਾ ਕੰਮ ਕਰਿਆ ਤੇ ਪਿੱਛੇ ਪੌੜੀ ਪਈ ਸੀ ਤੇ ਫਾਈ ਘਰੇ ਹੀ ਫਾਦਰ ਸਾਹਿਬ ਰੋਟੀ ਖਾ ਰਹੇ ਸੀ ਤੇ ਇੱਥੇ ਕੱਲ੍ਹ ਲਾਈਟ ਖਰਾਬ ਹੀ ਕਲੋਨੀ ਸਾਰੀ ਮਤਲਬ, ਤੇ ਅਹ, ਮਤਲਬ ਇਹਨੇ ਹਨੇਰੇ ਦਾ ਫਾਇਦਾ ਚੱਕ ਕੇ ਤੇ ਇਹਨੇ ਨਾ ਪਹਿਲਾਂ ਪੌੜੀ ਸਿੱਟੀ। ਫਾਦਰ ਸਾਹਿਬ ਬਾਹਰ ਦੇਖਣ ਲਈ ਨਿਕਲੇ ਕਿ ਕੀ ਹੋਇਆ, ਮਤਲਬ ਕਿਹੜੀ ਚੀਜ਼ ਡਿੱਗੀ, ਤੇ ਇਹਨੇ ਫਾਦਰ ਸਾਹਿਬ ਦੇ ਤਾਬੜਤੋੜ ਗੋਲੀਆਂ ਚਲਾਉਣੀਆਂ ਸਟਾਰਟ ਕਰ ਦਿੱਤੀਆਂ। ਸੱਤ ਫਾਇਰ ਕੀਤੇ ਆ, ਜਿਹ 'ਚੋਂ ਤਿੰਨ ਅੱਗੇ ਫਾਦਰ ਸਾਹਿਬ ਥੱਲੇ ਡਿੱਗ ਗਏ ਆ। ਫਿਰ ਇਹਨਾਂ ਇਹਨੇ ਅਨਲੀਗਲ ਵੈਪਨ ਨਾਲ ਫਾਇਰ ਕੀਤੇ ਫਾਦਰ ਸਾਹਿਬ ਦੇ, ਦੋ ਨੰਬਰ ਦੇ ਵੈਪਨ ਨਾਲ। ਫਿਰ ਉਹ ਤੋਂ ਬਾਅਦ ਅਸੀਂ ਤੇ ਫਾਦਰ ਸਾਹਿਬ ਨੂੰ ਚੱਕ ਕੇ ਗੱਡੀ 'ਚ ਪਾ ਕੇ ਉਧਰ ਲੱਗ ਗਏ ਤੇ ਇਹ
ਲਾਇਸੈਂਸੀ ਵੈਪਨ ਸੀ, ਪਰ ਮੈਨੂੰ ਲੱਗਦਾ ਜਵਾਬੀ ਕਾਰਵਾਈ ਦਾ ਕੋਈ ਮੌਕਾ ਨਹੀਂ ਮਿਲਿਆ।
ਨਹੀਂ, ਲਾਇਸੈਂਸੀ ਵੈਪਨ ਇਦਾਂ ਨਹੀਂ ਕਿ ਕਿਉਂ ਲਾਇਸੈਂਸੀ ਵੈਪਨ ਉਹ ਪਾਪਾ ਵੈਸੇ ਵੀ ਨਾਲ ਰੱਖਦੇ ਸੀ, ਕਿਉਂਕਿ ਉਹ ਪਿੰਡ ਜਾਂਦੇ, ਪਿੰਡ ਸਾਡਾ ਸੱਤ ਕਿਲੋਮੀਟਰ ਦੂਰ ਇੱਥੋਂ, ਰਾਹ ਸੁੰਨਾ ਹੁੰਦਾ ਕਿ ਉਹਨਾਂ ਦਾ ਕੋਲ ਲਾਇਸੈਂਸ ਇੱਕ ਅਕਾਲੀਆਂ ਦੇ ਮਤਲਬ ਆਗੂ ਹੋਣ ਕਰਕੇ ਉਹ ਤਕਰੀਬਨ ਨਾਲ ਰੱਖਦੇ ਸੀ ਰੈਸਟੋਰੈਂਟ ਦੇ। ਉਹ ਕਰਕੇ ਰੱਖਦੇ ਨੇ, ਪਰ ਇਹ ਪਤ- ਬਾਹਰ ਹਨੇਰਾ ਹੀ, ਗੋਲੀ ਚਲਾਉਣ ਦਾ ਮੌਕਾ ਨਹੀਂ, ਪਾਪਾ ਨੇ ਕੁਝ ਵੇਖਿਆ ਨਹੀਂ ਉਦੋਂ ਪਹਿਲਾਂ ਇੱਕਦਮ ਇਹਨਾਂ ਗੋਲੀਆਂ ਸ਼ੂਟ ਕਰਨਾ ਸਟਾਰਟ ਕਰਤਾ।
ਪਰ ਗੋਲੀ ਚਲਾਉਣ ਦਾ ਮੌਕਾ ਨਹੀਂ ਮਿਲਿਆ।
ਪਰ ਵੈਸੇ ਵੀ ਜੇਕਰ ਗਵਾਂਢੀ ਹੈ ਤਾਂ ਹਰ ਬੰਦਾ ਸੋਚਦਾ ਕਿ ਗਵਾਂਢੀ ਨਾਲ ਬੜੀ ਮਾੜੀ ਮੋਟ ਤਕਰਾਰ ਹੈ, ਪਰ ਇੱਥੋਂ ਤੱਕ ਗੋਲੀਆਂ ਚੱਲਣ ਤੱਕ ਗੱਲ ਪਹੁੰਚ ਜਾਣੀ।
ਹਾਂ ਹਾਂਜੀ ਹਾਂਜੀ ਨਾਲੇ
ਇਹ ਇਹ ਮਾਮਲਾ ਬੜਾ
ਇਹ ਹਾਂਜੀ, ਇਹ ਤਾਂ ਇਹ ਚੀਜ਼ ਦਾ ਸਾਨੂੰ ਵੀ ਉਮੀਦ ਨਹੀਂ, ਕੋਈ ਇਦਾਂ ਦੀ ਕੁਝ ਹੈ ਹੀ ਨਹੀਂ, ਕੋਈ ਗੱਲ ਕੋਈ ਰੰਜਿਸ਼ ਹੀ ਨਹੀਂ ਹੈ ਹੀ ਨਹੀਂ ਵੀ ਜਿਹੜਾ ਜਿਹੜਾ ਇੰਨਾ ਇਹਨਾਂ ਨੇ ਮਤਲਬ ਕਿ ਇਹਨਾਂ ਉਹਨਾਂ ਦੇ ਮਨ 'ਚ ਬਹੁਤ ਸੀ।
ਤੁਹਾਡੇ ਮਨ 'ਚ ਨਹੀਂ ਸੀ, ਪਰ ਉਹਦੇ ਮਨ 'ਚ ਬਹੁਤ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਪਤਨੀ ਵੀ ਬਹੁਤ ਪ੍ਰਵੋਕ ਕਰਦੀ ਸੀਗੀ।
ਹਾਂ ਹਾਂਜੀ, ਉਹਨਾਂ ਪਤਨੀ ਨੇ ਮਤਲਬ ਬਾਅਦ 'ਚ ਫਿਰ ਪਿੱਛੋਂ ਬੋਲਿਆ ਕਿ ਅਹ, ਮਤਲਬ ਛੱਡੀ ਨਾ ਵੀ ਮਤਲਬ ਹੋਰ ਗੋਲੀਆਂ ਜਿੰਨੀਆਂ ਚੱਲਦੀਆਂ ਚਲਾ ਦੇ। ਉਹਨਾਂ ਘਰ ਮਤਲਬ ਉਹਨੇ ਆਪਣੀ ਪਤਨੀ ਦੇ ਸ਼ਹਿ ਤੇ ਵੀ ਪਹਿਲਾਂ ਵੀ ਸ਼- ਕੀਤੀ- ਕ- ਪਹਿਲੇ ਪਤਨੀ ਨੇ ਪਹਿਲਾਂ ਕਾਰ ਦੇ ਸ਼ੀਸ਼ੇ ਤੋੜੇ ਮਹੀਨਾ ਪਹਿਲਾਂ, ਉਹਦੀ ਪਤਨੀ ਦੇ ਸ਼ਹਿ ਤੇ ਸਾਰੀ ਮਤਲਬ ਉਹਨੇ ਜੋ ਵੀ ਕੀਤਾ।
ਹੁਣ ਤੱਕ ਪੁਲਿਸ ਵੱਲੋਂ ਕੀ ਕਾਰਵਾਈ?
ਤੇ ਘਰ ਦੇ ਵਿੱਚ ਰਾਤ ਵੇਲੇ ਕੌਣ ਕੌਣ ਮੌਜੂਦ ਸੀ ਜਦੋਂ?
ਘਰ ਵੇ ਇੱਥੇ ਘਰੇ ਮੈਂ ਹੀ, ਮੰਮੀ ਹੀ ਤੇ ਮੇਰਾ ਕਜ਼ਨ ਹੀ, ਮੇਰੇ ਅ, ਭੂਆ ਜੀ ਦਾ ਬੇਟਾ ਮੇਰੇ ਕੋਲ ਆਇਆ ਸੀ।
ਹੂੰ ਹੂੰ ਹੂੰ।
ਅਸੀਂ ਘਰ ਦੇ ਵਿੱਚ ਚੌਵੇਂ ਜਣੇ ਮੌਜੂਦ ਸੀ।
ਤਾਂ ਜਦੋਂ ਇਹ ਸਾਰੀ ਘਟਨਾ ਵਾਪਰਦੀ ਹੈ, ਉਸ ਵੇਲੇ ਰੋਕਣ ਦੀ ਕੋਸ਼ਿਸ਼ ਕੀਤੀ ਜਾਂ ਬਾਅਦ ਦੇ ਵਿੱਚ ਪਤਾ ਲੱਗਦਾ ਜਦੋਂ ਗੋਲੀਆਂ ਚੱਲ ਜਾਂਦੀਆਂ?
ਜਦੋਂ ਗੋਲੀ ਚੱਲਣ ਦੀ ਆਵਾਜ਼ ਆਈ, ਭੱਜ ਕੇ ਬਾਹਰ ਗਏ ਉਹ ਤੋਂ ਪਹਿਲਾਂ ਅਸੀਂ ਭੱਜ ਕੇ ਉਸ ਵੇਲੇ ਬਾਹਰ ਗਏ, ਜਾ ਜਾ ਕੇ ਦੇਖਿਆ ਤੇ ਮਤਲਬ ਨਾਲ ਜਦੋਂ ਸਾਨੂੰ ਪਤਾ ਲੱਗ ਗਿਆ ਕਿ ਨਾਲ ਹੀ ਗੱਡੀ ਸਟਾਰਟ ਕਰਕੇ ਕੱਢਣ ਲੱਗ ਗਏ, ਮਤਲਬ ਕਿ ਕਰਨ ਗਾਂਹ ਕਰਨ ਲੱਗੇ ਕਿ ਫਾਦਰ ਸਾਹਿਬ ਨੂੰ ਲੈ ਕੇ ਗੱਡੀ ਪਿੱਛੇ ਲੱਗੀ ਸੀ।
ਅੱਛਾ, ਤੁਸੀਂ ਗੋਲੀ ਚੱਲੀ ਉਦੋਂ ਅੰਦਰ ਸੀ ਤੁਸੀਂ?
ਤੇ ਲੜਾਈ ਸਾਰੀ ਗੱਡੀ ਨੂੰ ਦੀ ਪਾਰਕਿੰਗ ਨੂੰ ਲੈ ਕੇ ਸੀ?
ਇਹ ਪਹਿਲਾਂ ਉਹ ਤੇ ਇੱਕ ਦੋ ਮਹੀਨਾ ਮਹੀਨਾ ਪਹਿਲਾਂ ਮਸਲਾ ਨਾ ਬਣਾਇਆ ਕਿ ਸਾਡੇ ਘਰ ਲਾਗੇ ਗੱਡੀ ਕਿਉਂ ਲੱਗੀ ਆ।
ਤੇ ਕੱਲ ਜਿਹੜੀ ਪੌੜੀ ਹੈ ਉਹ
ਉਹ ਮੇਰੇ ਤੋਂ ਵੀਡੀਓ ਵੀ ਹੈਗੀ, ਘਰ ਦੇ ਅੰਦਰ ਪਰੇ ਖਾਲੀ ਪਲਾਟ 'ਚ ਗੱਡੀ ਲੱਗੀ।
ਤੇ ਕੱਲ ਇੱਕਦਮ ਐਸਾ ਕੀ ਹੋਇਆ ਕਿ ਝਗੜਾ?
ਆ ਪੌੜੀ ਗੋਲੀਬਾਰੀ ਦਾ ਕਾਰਨ ਬਣੀ ਕੱਲ।
ਕੱਲ ਪੌੜੀ ਤੇ ਵੈਸੇ ਇਦਾਂ ਜਿੱਦਾਂ ਕਹਿੰਦਾ ਹੁਣ ਖੜੀ, ਇਦਾਂ ਪਰਲੀ ਸਾਈਡ ਖੜੀ ਤੇ ਇਦਾਂ ਦੇ ਉੱਤੋਂ ਪੌੜੀ ਸੁੱਟਤੀ, ਉਹ ਡਿੱਗੀ। ਵੇਖਣ ਪਾਪਾ ਅਚਾਨਚੱਕ ਬਾਹਰ ਨਿਕਲੇ ਕਿ ਚਲੋ ਦੇਖਦੇ ਕੀ ਡਿੱਗਾ, ਹਨੇਰੇ ਦਾ ਟਾਈਮ ਕਿਉਂਕਿ ਇਨਵੇਟਰ ਵੀ ਲੋ ਹੀ, ਲਾਈਟ ਬਿਲਕੁਲ ਨਹੀਂ ਹੈਗੀ, ਘੁੱਪ ਹਨੇਰਾ ਸੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੁਣ ਤੱਕ?
ਤਾਂ ਬਿਲਕੁਲ ਜਿਹੜਾ ਗੱਡੀ ਵਾਲਾ ਵਿਵਾਦ ਹੈ ਉਹ ਲਗਭਗ ਇੱਕ ਮਹੀਨਾ ਪੁਰਾਣਾ।
ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਪਰਚਾ ਕੱਟ ਦਿੱਤਾ ਗਿਆ, ਬਾਕੀ ਉਹ ਪੋਸਟਮਾਰਟਮ ਲਈ ਬਾਡੀ ਭੇਜਤੀ ਆ ਤੇ ਬਾਕੀ ਕਾਰਵਾਈ ਮੈਂ ਕਰ ਰਹੇ।
ਤਾਂ ਇਹ ਜਿਹੜੀ ਪੌੜੀ ਇੱਥੇ ਖੜੀ ਨਜ਼ਰ ਆ ਰਹੀ ਹੈ, ਇਹ ਆਮ ਵਾਂਗ ਇਸੇ ਹੀ ਥਾਂ ਦੇ ਉੱਤੇ ਜੋ ਹੈ ਇਹਨਾਂ ਦਾ ਕਹਿਣਾ ਕਿ ਖੜੀ ਸੀ, ਤਾਂ ਉਸ ਵੱਲੋਂ ਆਪਣੇ ਘਰ ਦੇ ਵਿੱਚੋਂ ਇਸ ਪੌੜੀ ਨੂੰ ਹੇਠਾਂ
ਬਾਕੀ ਇਹਦੀ ਵਾਈਫ ਉਹ ਆਪ ਫਰਾਰ ਹੋ ਗਏ, ਵਾਈਫ ਇਹਨਾਂ ਦੇ ਗ੍ਰਿਫਤ ਦੇ ਵਿੱਚ ਹੈ, ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ।
ਕੀ ਮੰਗ ਕਰਦੇ ਹੋ?
ਸੁੱਟ ਦਿੱਤਾ ਜਾਂਦਾ ਹੈ। ਜਦੋਂ ਖੜਾਕ ਦੀ ਆਵਾਜ਼ ਆਉਂਦੀ ਹੈ ਤਾਂ ਕੁਲਵਿੰਦਰ ਸਿੰਘ ਆ ਕੇ ਬਾਹਰ ਗੱਲ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਜਸਵਿੰਦਰ ਸਿੰਘ ਜਾਣਕਾਰੀ ਦਿੰਦੀ ਕਿ ਜਿਹੜਾ ਮੁਲਜ਼ਮ ਹੈ ਉਸ ਦੀ ਪਤਨੀ ਤਾਂ ਦੋਵਾਂ ਜੀਆਂ ਵੱਲੋਂ ਹੀ ਜੋ ਹੈ ਸਾਬਕਾ
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਇਹਨਾਂ ਨੂੰ ਜਲਦ ਤੋਂ ਜਲਦ ਇਹਨਾਂ ਦੋਵਾਂ ਨੂੰ ਅਰੈਸਟ ਕੀਤਾ ਜਾਵੇ ਤੇ ਇਹਨਾਂ ਨੂੰ ਕੜੀ ਕੜੀ ਸਜ਼ਾ ਦਿੱਤੀ ਜਾਵੇ ਤੇ ਦੂਜਾ ਇਹਨਾਂ ਦੇ ਇਹ ਪਹਿਲੋਂ ਮੁੰਡਾ ਦੁਬਈ ਤੋਂ ਆਇਆ, ਐਨਓਸੀ ਜਾਰੀ ਕੀਤੀ ਜਾਵੇ ਕਿ ਇਹ ਪੰਜਾਬ ਛੱਡ ਕੇ ਨਾ ਭੱਜੇ।
ਬਿਲਕੁਲ, ਪੰਜਾਬ ਛੱਡ ਕੇ ਨਾ ਭੱਜੇ, ਕਿਉਂਕਿ ਸ਼ੰਕਾ ਹੈ ਕਿ ਉਸਦੇ ਕੋਲ ਦੁਬਈ ਦਾ ਵੀਜ਼ਾ ਹੈ ਤੇ ਉਹ ਫਰਾਰ ਹੋ ਸਕਦਾ ਹੈ।
ਸਰਪੰਚ ਦੇ ਨਾਲ ਹੈ, ਦੋਵਾਂ ਦੀ ਭਾਰ ਜਿਹੜੀ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ।
ਇੱਥੇ ਪੁਲਿਸ ਅਧਿਕਾਰੀ ਵੀ ਮੌਜੂਦ ਨੇ, ShiromaniAkaliDal ਦੀ ਸੀਨੀਅਰ ਲੀਡਰਸ਼ਿਪ ਵੀ ਇੱਥੇ ਪਹੁੰਚੀ ਹੈ, ਜ਼ਿਲ੍ਹਾ ਪ੍ਰਧਾਨ ਰਾਜਾ ਲਦੇ ਰਾਜਵਿੰਦਰ ਸਿੰਘ ਲਦੇ ਵੀ ਪਹੁੰਚੇ ਨੇ।
ਫਿਲਹਾਲ ਦੇ ਜਿਹੜੇ ਆਗੂ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਤੋਂ ਜਾਣਦੇ ਕਿ ਆਖਿਰਕਾਰ ਉਹ ਹੁਣ ਤੱਕ ਦੀ ਕਾਰਵਾਈ
ਤਾਂ ਸਭ ਤੋਂ ਪਹਿਲਾਂ ਅਸੀਂ ਪੁਲਿਸ ਅਧਿਕਾਰੀ ਨਾਲ ਗੱਲਬਾਤ ਕਰਾਂਗੇ।
ਕੀ ਹੁਣ ਤੱਕ ਤੁਸੀਂ ਐਸਐਚਓ ਸਾਹਿਬ ਦੇ ਨਾਲ ਵੀ ਗੱਲਬਾਤ ਕੀਤੀ, ਕੀ ਕਾਰਵਾਈ ਹੁਣ ਤੱਕ ਕੀਤੀ ਜਾ ਰਹੀ ਹੈ?
ਤੇ ਮਨਤੇਜ ਸਿੰਘ ਪੁਲਿਸ ਅਧਿਕਾਰੀ ਸਾਡਾ ਮੌਕੇ ਤੇ ਮੌਜੂਦ ਨੇ। ਸਰ, ਕੀ ਅਪਡੇਟ ਹੈ ਜੀ, ਕੀ ਮਾਮਲਾ, ਕਿਉਂ ਇਹ ਝਗੜਾ ਹੋਇਆ, ਕਿਉਂ ਨੌਬਤ ਚੱਲੀ ਆਈ ਗੋਲੀ ਚਲਾਉਣ ਦੀ?
ਇਹਨਾਂ ਦਾ ਅਹ, ਸਰ ਪਹਿਲੋਂ ਆਪਸ ਵਿੱਚ ਕੋਈ ਗੱਡੀ ਲਾਉਣ ਦੇ ਉੱਤੋਂ ਆ ਗਲੀ ਦੇ ਵਿੱਚ ਝਗੜਾ ਹੋਇਆ ਸੀ, ਮਾਮੂਲੀ ਝਗੜਾ ਸੀ ਜੋ ਇਹਨਾਂ ਦਾ ਆਪਸ ਵਿੱਚ ਬੈਠ ਕੇ ਨਿਬੜ ਗਿਆ ਸੀ। ਉਸ ਤੋਂ ਬਾਅਦ ਕੱਲ ਕਹਿੰਦੇ ਆ ਜੀ ਇਹਨਾਂ ਦੇ ਇੱਕ ਪੌੜੀ ਇਹਨਾਂ ਦੇ ਕੰਧ ਦੇ ਨਾਲ ਲੱਗੀ ਸੀ ਤੇ ਪੌੜੀ ਸੁੱਟਣ ਕਰਕੇ ਜਿਹੜਾ ਵਾ ਉਹ ਪਾ- ਤੈਸ਼ ਵਿੱਚ ਆ ਕੇ ਜਿਹੜਾ ਵਾ ਸ਼ੁਭਮ ਸਹਿਜਪਾਲ ਨੇ ਆਪਣਾ ਜਿਹੜਾ ਵਾ ਦਸਤੀ ਜਿਹੜਾ ਵਾ ਪਿਸਟਲ ਦੇ ਨਾਲ ਆਣ ਕੇ ਤੇ ਇਹਨਾਂ ਦੇ ਗੋਲੀਆਂ ਚਲਾਈਆਂ ਜੀ।
ਲਾਇਸੈਂਸੀ ਪਿਸਟਲ ਹੈ ਸ਼ੁਭਮ?
ਇਹਦੇ ਸਬੰਧ ਦੇ ਵਿੱਚ ਜੀ ਜਦੋਂ ਦੋਸ਼ੀ ਕੋ ਅਰੈਸਟ ਕੀਤਾ ਜਾਏਗਾ, ਬਾਕੀ ਅਸੀਂ ਉੱਥੇ ਜਿਹੜਾ ਗੁਰਾਇਆ ਅ, ਥਾਣੇ ਦੇ ਵਿੱਚ ਉਹਦਾ ਰਿਕਾਰਡ ਵਗੈਰਾ ਚੈੱਕ ਕਰਨ ਵਾਸਤੇ ਉੱਥੇ ਉੱਥੇ ਵੀ ਪੁਲਿਸ ਪਾਰਟੀ ਭੇਜੀ ਹੋਈ ਹੈ ਜੀ ਤੇ ਤਿੰਨ ਪੁਲਿਸ ਪਾਰਟੀਆਂ ਇਸ
ਕਿੱਥੋਂ ਦਾ ਰਹਿਣ ਵਾਲਾ ਜੀ ਸ਼ੁਭਮ ਸਹਿਜਪਾਲ ਸਿੰਘ?
ਇਹ ਪਿੰਡ ਦਾ ਪਿਛਲਾ ਪਿੰਡ ਜਿਹੜਾ ਅਸੀਂ ਅਰੈਸਟ ਕਰਾਇਆ ਰੁੜਕਾ ਕਲਾਂ ਆ ਜੀ, ਗੁਰਾਇਆ ਥਾਣੇ ਦੇ ਵਿੱਚ ਪੈਂਦਾ ਜੀ, ਉੱਥੋਂ ਦਾ ਰਹਿਣ ਵਾਲਾ ਜੀ।
ਔਰ ਇੱਥੇ ਤੋਂ ਰਹਿ ਰਿਹਾ ਸੀ?
ਇੱਥੇ ਕਹਿ ਰਹੇ ਆ ਜੀ, ਇੱਥੇ ਕੀ ਕਰੀਬ ਚਾਰ ਪੰਜ ਸਾਲ ਤੋਂ ਇੱਥੇ ਰਹਿ ਰਹੇ ਸੀ। ਇਹਦੀ ਆਪਣੀ ਵਾਈਫ ਕਿਰਨਦੀਪ ਕੌਰ, ਜੋ ਇੱਥੋਂ ਦੀ ਰਹਿਣ ਵਾਲੀ ਹਰਸੇਸ਼ੀ ਨੇ ਦੀ ਜੀ, ਉਹਦੇ ਨਾਲ ਇੱਥੇ ਰਹਿ ਰਿਹਾ ਸੀ ਜੀ।
ਦੱਸਿਆ ਜਾ ਰਿਹਾ ਕਿ ਜੋ ਇਹ ਘਟਨਾ ਵਾਪਰੀ ਉਹਦੇ ਚ ਉਸਦੀ ਪਤਨੀ ਦਾ ਵੀ ਪੂਰਾ ਰੋਲ ਹੈ। ਪਿਛਲੀ ਵਾਰੀ ਸ਼ੀਸ਼ੇ ਵੀ ਉਹਨੇ ਤੋੜੇ ਸੀ ਔਰ ਕੱਲ ਵੀ ਉਹ ਕਹਿੰਦੇ ਕਹਿ ਰਹੀ ਸੀ ਕਿ ਛੱਡੀ ਨਾ ਔਰ ਮਾਰ ਦੇ ਉਹਨੂੰ।
ਉਹਦੀ ਪਤਨੀ ਦੇ ਅਗੇਂਸਟ ਵੀ ਕੇਸ ਰਜਿਸਟਰ ਕਰ ਲਿਆ ਜੀ। ਜਿਹੜਾ ਵੀ ਦੋਸ਼ੀ ਹੋਏਗਾ ਉਹ 'ਚ ਬਖਸ਼ਿਆ ਥੋੜੀ ਬਖਸ਼ਿਆ ਨਹੀਂ ਜਾਏ।
ਕੀ ਕਾਰਵਾਈ ਕੀ ਕੀਤੀ ਗਈ ਹੁਣ ਤੱਕ?
ਉਹਦੇ ਖਿਲਾਫ ਕੇਸ ਰਜਿਸਟਰ ਕਰ ਲਿਆ ਜੀ। ਬਾਕੀ ਟੀਮ ਟੀਮਾਂ ਸਾਡੀਆਂ ਗਈਆਂ ਵਾ, ਅੱਜ ਅੱਜ ਸ਼ਾਮ ਤੱਕ ਜਾਂ ਕੱਲ ਤੱਕ ਆਪ ਜੀ ਨੂੰ ਜ਼ਰੂਰ ਰਿਜ਼ਲਟ ਦਿੱਤਾ ਜਾਏਗਾ ਜੀ। ਉਹਦੇ ਵਿੱਚ ਐਲਓਸੀ ਵਗੈਰਾ ਉਹਦੇ ਜਾਰੀ ਕਰਵਾ ਦਿੱਤੀ ਗਈ ਹੈ ਵੀ ਕਿਤੇ ਬਾਹਰ ਨਾ ਭੱਜ ਜਾਏ ਜੀ, ਕਿਸੇ ਬਾਹਰਲੇ ਕੰਟਰੀ ਦੇ ਵਿੱਚ ਜਾਂ ਨਾ ਚਲੇ ਜਾਵੇ ਜੀ। ਬਾਕੀ ਪਾਸਪੋਰਟ ਨਹੀਂ, ਇੱਥੋਂ ਨਹੀਂ ਪਾਸਪੋਰਟ ਮਿਲਿਆ।
ਪਾਸਪੋਰਟ ਵਗੈਰਾ ਮਿਲਿਆ ਹੁੰਦਾ ਜੀ?
ਕੱਲ ਅਸੀਂ ਸਰਚ ਕੀਤੀ ਹੈ ਸਵੇਰੇ ਜੀ, ਇੱਥੇ ਪਾਸਪੋਰਟ।
ਮਤਲਬ ਸ਼ੰਕਾ ਹੈ ਕਿ ਉਹ ਬਾਹਰ ਭੱਜਣ ਦੀ ਕੋਸ਼ਿਸ਼ ਕਰ ਸਕਦਾ।
ਉਹ ਕੋਈ ਵੀ ਜਿਹੜਾ ਦੋਸ਼ੀ ਹੈ ਜੀ, ਇਸ ਇਕੱਲੇ ਤੇ ਨਹੀਂ, ਕੋਈ ਵੀ ਦੋਸ਼ੀ ਹੈ ਜਿਹੜਾ ਵਾ, ਉਹ ਜਦੋਂ ਐਡਾ ਵੱਡਾ ਹੀਨੀਅਸ ਕ੍ਰਾਈਮ ਕਰਦਾ ਵਾ ਤੇ ਉਹਦੀ ਪਹਿਲੀ ਪਹਿਲ ਕੋਸ਼ਿਸ਼ ਕਰਦਾ ਵਾ ਵੀ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਬਾਹਰ ਬਾਹਰਲੇ ਦੇਸ਼ ਭੱਜ ਜਾਈਏ। ਇਸ ਕਰਕੇ ਅਸੀਂ ਆਪਣਾ ਪਹਿਲਾਂ ਹੀ ਪਹਿਲਾਂ ਹੀ ਅਸੀਂ ਇਸ ਦੀ ਐਲਓਸੀ ਵਗੈਰਾ ਜਾਰੀ ਕਰਾਤੀ ਵੀ ਬਾਹਰ ਨਾ ਦੌੜ ਜਾਵੇ।
ਤੇ ਹੋਰ ਕੋਈ ਇਹਦਾ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਮਿਲਿਆ ਹਾਲੇ ਤੱਕ?
ਨਹੀਂ, ਅਜੇ ਤੱਕ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਮਿਲਿਆ ਜੀ। ਬਾਕੀ ਟੀਮ ਉੱਥੇ ਗਈ ਹੈ, ਜੋ ਵੀ ਹੋਏਗਾ ਆਪ ਨੂੰ ਅਪਡੇਟ ਦੇ ਦਿੱਤੀ ਜਾਏਗੀ।
ਤੇ ਬਿਲਕੁਲ ਐਲਓਸੀ ਜਾਰੀ ਕਰ ਦਿੱਤਾ ਗਿਆ ਹੈ। ਤਿੰਨ ਪੁਲਿਸ ਪਾਰਟੀਆਂ ਉਸ ਦੀ ਭਾਲ ਦੇ ਲਈ ਛਾਪੇਮਾਰੀ ਕਰ ਰਹੀਆਂ ਨੇ ਔਰ ਇਸ ਤੋਂ ਇਲਾਵਾ ਹੋਰ ਕੋਈ ਕ੍ਰਿਮੀਨਲ ਰਿਕਾਰਡ ਹੈ, ਇਹ ਵੀ ਜਾਂਚ ਦਾ ਵਿਸ਼ਾ ਹੈ। ਤੋਂ ShiromaniAkaliDal ਦੇ ਜ਼ਿਲ੍ਹਾ ਪ੍ਰਧਾਨ ਰਾਜਵਿੰਦਰ ਸਿੰਘ ਰਾਜਾ ਲਦੇ ਸਾਡੇ ਨਾਲ ਮੌਜੂਦ ਨੇ। ਭਾਜੀ, ਕਿਸ ਤਰ੍ਹਾਂ ਵੇਖਦੇ ਹੋ ਇਸ ਮਾਮਲੇ ਨੂੰ? ShiromaniAkaliDal ਦਾ ਇੱਕ ਬੁਲੰਦ ਸਿਪਾਹੀ ਸੀ।
ਵੇਖੋ ਜੀ, ਸਰਦਾਰ ਪ੍ਰਜਿੰਦਰ ਸਿੰਘ ਪੱਪੂ ਸਰਪੰਚ ਸੈਦੂਪੁਰਾ, ਉਹ ShiromaniAkaliDal ਜ਼ਿਲ੍ਹੇ ਦਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸੀ, ਇੱਕ ਨੇਕ ਇਨਸਾਨ ਆਦਮੀ। ਇਹ ਇੱਕ ਪੌੜੀ ਕੰਧ ਦੇ ਨਾਲ ਲੱਗੀ ਆ, ਲਾਈਟ ਖਰਾਬ ਹੋਈ ਸੀ। ਸਰਪੰਚ ਸਾਹਿਬ ਜਦੋਂ ਲਾਈਟ ਠੀਕ ਕਰਾ ਕੇ ਉਹ ਥੱਲੇ ਆਏ ਨੇ, ਜਿਹੜਾ ਗਵਾਂਢ ਵਾਲਾ ਮੁਲਜ਼ਮ ਜਿਹੜਾ ਵਾ ਉਹਨੇ ਉਹਨੂੰ ਗਾਲੀ ਗਲੋਚ ਕੀਤਾ ਵਾ। ਸਰਪੰਚ ਹੋਣੀ ਵਿਚਾਰੇ ਆਪਣੇ ਦਰਵਾਜ਼ੇ ਦੇ ਵੀ ਕੀ ਬਾਹਰ ਹੋਇਆ ਵਾ, ਉਹਨੂੰ ਸ਼ਰੇਆਮ ਨੌ ਦਸ ਫਾਇਰ ਕਰਕੇ ਉਹਦੀ ਮੌਕੇ ਤੇ ਹੱਤਿਆ ਕਰ ਦਿੱਤੀ ਗਈ ਆ। ਮੈਂ ਭਗਵੰਤ ਮਾਨ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਪੰਜਾਬ ਦੇ ਹਾਲਾਤ ਕੀ ਨੇ। ਭਗਵੰਤ ਮਾਨ ਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ ਇਸ ਮਾਮਲੇ ਦੇ ਵਿੱਚ, ਕਿਉਂਕਿ ਉਹਨਾਂ ਕੋਲ ਨਾ ਪ੍ਰਸ਼ਾਸਨ ਤੇ ਕੰਟਰੋਲ ਆ ਰਿਹਾ, ਵਿਰੋਧੀਆਂ ਤੇ ਉਹ ਵਿਰੋਧੀਆਂ ਨੂੰ ਦਬਾਉਣ ਦੀ ਇੱਕ ਉਹਨਾਂ ਦੀ ਚਾਲ ਆ, ਵਿਰੋਧੀਆਂ ਨੂੰ ਦਬਾਉਣ ਤੇ ਲੱਗੇ ਆ, ਕਿਉਂਕਿ ਪੰਜਾਬ ਦੇ ਲੋਕਾਂ ਦਾ ਜਿਹੜਾ ਧਿਆਨ ਆ ਉਹ ਦੂਜੇ ਬੰਨੇ ਹੋ ਸਕੇ। ਪੰਜਾਬ ਦੇ ਵਿੱਚ ਗੁੰਡਾਗਰਦੀ ਦਾ ਰਾਜ ਆ।
ਇਹ ਸਭ ਮਹੀਨਾ ਪਹਿਲਾਂ ਵੀ ਕਾਰ ਪਾਰਕ ਕਰਨ ਨੂੰ ਲੈ ਕੇ ਝਗੜਾ ਹੋਇਆ ਸੀ। ਜੇ ਉਹ ਲੱਗਦਾ ਜੇ ਉਦੋਂ ਪੁਲਿਸ ਵੱਲੋਂ ਸਹੀ ਕਾਰਵਾਈ ਕੀਤੀ ਗਈ ਹੁੰਦੀ ਤਾਂ ਅੱਜ ਇਹ ਦਿਨ ਨਾ ਦੇਖਣਾ ਪੈਂਦਾ।
ਵੇਖੋ ਜੀ, ਜੇ ਪ੍ਰਸ਼ਾਸਨ ਉਸ ਟਾਈਮ ਤੇ ਸਖਤ ਕਾਰਵਾਈ ਕਰਦਾ ਤੇ ਜਿਹੜਾ ਸਾਡਾ ਹੀਰਾ ਇਨਸਾਨ ਅੱਜ ਗਵਾਚ ਗਿਆ ਪਰਿਵਾਰ ਤੋਂ, ਉਹਦੀ ਜਾਨ ਨਹੀਂ ਜਾਣੀ। ਮੈਂ ਤੇ ਇਸ ਗੱਲ ਦਾ ਮੈਂ ਆਪਣੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਵੀ ਗੱਲ ਕੀਤੀ ਆ, ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਜੋ ਸਾਡੇ ਮਾਝੇ ਦੇ ਸਾਬਕਾ ਮਿਨਿਸਟਰ ਨੇ, ਉਹਨਾਂ ਦੀ ਧਰਮ ਪਤਨੀ ਸਾਡੀ ਭੈਣ ਬੀਬਾ ਗਨੀਵ ਕੌਰ ਨਾਲ ਵੀ ਸਾਡੀ ਗੱਲ ਹੋਈ ਆ। ਉਹ ਵੀ ਉੱਥੇ ਜਾਂ ਸੈਂਟਰ ਨਾਲ ਗੱਲ ਕਰਨਗੇ, ਜਾਂ ਜੇ ਸਾਨੂੰ ਧਰਨਾ ਰੋਸ ਪ੍ਰਦਰਸ਼ਨ ਕਰਨਾ ਪਿਆ, ਅਸੀਂ ਏਅਰਪੋਰਟ ਅਜਨਾਲਾ ਰੋਡ ਬੰਦ ਕਰਕੇ ਅਸੀਂ ਪ੍ਰਸ਼ਾਸਨ ਦੇ ਖਿਲਾਫ ਪੂਰੀ ਠੋਕ ਕੇ, ਹਿੱਕ ਡਾਹ ਕੇ, ਜਿੰਨੇ ਚਿਰ ਤੱਕ ਇਹ ਮੁਲਜ਼ਮ ਨੂੰ ਕਾਬੂ ਨਹੀਂ ਕਰਦੇ, ਉਹਦੇ ਖਿਲਾਫ ਸਖਤ ਤੋਂ ਸਖਤ ਸਜ਼ਾ, ਅਕਾਲੀ ਦਲ ਦੇ ਹਿਰਦਿਆਂ ਨੂੰ ਸ਼ਾਂਤ ਨਹੀਂ ਹੋਣਾ।
ਅਕਾਲੀ ਦਲ ਇਨਸਾਫ ਦੀ ਲੜਾਈ ਲੜੂਗਾ।
ਤੇ ਮੈਂ ਪੰਜਾਬ ਦੇ ਗਵਰਨਰ ਨੂੰ ਬੇਨਤੀ ਕਰੂੰਗਾ, ਮੈਂ ਤੇ ਇਹ ਗੱਲ ਕਰੂੰਗਾ, ਇਹੋ ਜਿਹੀ ਘਟੀਆ ਸਰਕਾਰ ਨੂੰ ਤੁਰੰਤ ਭੰਗ ਕਰੋ ਤੇ ਪੰਜਾਬ ਦੇ ਵਿੱਚ ਜਲਦੀ ਚੋਣਾਂ ਦਾ ਐਲਾਨ ਕਰੋ ਜਾਂ ਇੱਥੇ ਗਵਰਨਰੀ ਰਾਜ ਲਾਓ। ਪੰਜਾਬ ਦੇ ਹਾਲਾਤ ਹੀ ਬੇਕਾਬੂ ਹੋ ਗਿਆ। ਮਿਹਰਬਾਨੀ।
ਬਿਲਕੁਲ ਹਾਲਾਤ ਬੇਕਾਬੂ ਹੋ ਚੁੱਕੇ। ਤੇ ਇਹ ਉਹ ਪੌੜੀ ਹੈ ਜੋ ਬੀਤੀ ਰਾਤ ਘਟਨਾ ਦਾ ਕਾਰਨ ਬਣੀ ਹੈ, ਜਿਸ ਨੂੰ ਜਿੱਥੇ ਸਾਹਮਣੇ ਇਹ ਤਾਂ ਉਸ ਤੋਂ ਬਾਅਦ ਜਿਹੜੀ ਹੈ ਵਿਰੋਧ ਕਰਨ ਤੇ ਆਪਣਾ ਨਜਾਇਜ਼ ਵੈਪਨ, ਗੈਰ ਲਾਇਸੈਂਸੀ ਹਥਿਆਰ ਕੱਢ ਕੇ ਸਭ ਤੋਂ ਪਹਿਲਾਂ ਇਸ ਪਾਸੇ ਗੋਲੀਆਂ ਚਲਾਈਆਂ ਗਈਆਂ, ਇਸ ਇੱਥੇ ਫਾਇਰ ਕੀਤੇ ਗਏ, ਜੋ ਕਿ ਸੀਸੀਟੀਵੀ ਫੁਟੇਜ ਦੇ ਵਿੱਚ ਫਾਇਰਿੰਗ ਦੀ ਆਵਾਜ਼ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ। ਔਰ ਉਸ ਤੋਂ ਬਾਅਦ ਜੋ ਪੀੜਤ ਸੀ, ਜੋ ਪ੍ਰਜਿੰਦਰ ਸਿੰਘ ਸਾਬਕਾ ਸਰਪੰਚ ਸੀ, ਭੱਜ ਕੇ ਆਪਣੇ ਆਪ ਨੂੰ ਬਚਾਉਣ ਦੇ ਲਈ ਇੱਧਰ ਭੱਜੇ। ਹਾਲਾਂਕਿ ਅਸੀਂ ਉਹ ਦ੍ਰਿਸ਼ ਦਿਖਾ ਨਹੀਂ ਸਕਦੇ, ਉੱਥੇ ਕਾਫੀ ਖੂਨ ਅਤੇ ਜਿਹੜੇ ਹੈ ਮਾਸ ਜਿਹੜਾ ਉੱਥੇ ਨਜ਼ਰ ਆ ਰਿਹਾ ਹੈ। ਤੋਂ ਤਿੰਨ ਗੋਲੀਆਂ, ਸੱਤ ਫਾਇਰ ਟੋਟਲ ਕੀਤੇ, ਤਿੰਨ ਗੋਲੀਆਂ ਜਿਹੜੀਆਂ ਉਹ ਮ੍ਰਿਤਕ ਨੂੰ ਲੱਗੀਆਂ। ਉਸ ਤੋਂ ਬਾਅਦ ਹੁਣ ਪੁਲਿਸ ਵੱਲੋਂ ਜਿਹੜਾ ਛਾਪੇਮਾਰੀ ਕੀਤੀ ਜਾ ਰਹੀ ਹੈ, ਕਿਉਂਕਿ ਕਾਫੀ ਲੰਬਾ ਸਮਾਂ ਕਿਤੇ ਦੁਬਈ ਚ ਰਿਹਾ ਆਰੋਪੀ ਔਰ ਉਸਦੇ ਭੱਜਣ ਦੀ ਵੀ, ਵਿਦੇਸ਼ ਫਰਾਰ ਹੋਣ ਦਾ ਵੀ ਸ਼ੰਕਾ ਹੈ। ਅਜਿਹੇ 'ਚ ਪੁਲਿਸ ਵੱਲੋਂ ਤੁਰੰਤ ਐਲਓਸੀ ਜਾਰੀ ਕਰ ਦਿੱਤਾ ਗਿਆ ਹੈ ਤਾਂ ਜੋ ਉਹ ਵਿਦੇਸ਼ ਭੱਜਣ ਦੇ ਵਿੱਚ ਕਾਮਯਾਬ ਨਾ ਹੋ ਸਕੇ। ਤੋਂ ਜ਼ਿਲ੍ਹਾ ਜਲੰਧਰ ਦੇ ਗੁਰਾਇਆ ਦੇ ਨੇੜਲੇ ਇੱਕ ਪਿੰਡ ਦਾ ਵਾਸੀ ਦੱਸਿਆ ਜਾ ਰਿਹਾ, ਜੋ ਪਿਛਲੇ ਤਿੰਨ ਚਾਰ ਸਾਲ ਤੋਂ ਇੱਥੇ ਇਸ ਘਰ 'ਚ, ਨਾਲ ਲੱਗਦੇ ਇਸ ਘਰ 'ਚ ਆਪਣੀ ਪਤਨੀ ਕਿਰਨਪ੍ਰੀਤ ਕੌਰ ਨਾਲ ਰਹਿ ਰਿਹਾ ਸੀ, ਜਿਸ ਦੇ ਖਿਲਾਫ ਵੀ ਮਾਮਲਾ ਦਰਜ ਕਰ ਲਿਆ ਗਿਆ, ਉਸ ਨੂੰ ਪੁਲਿਸ ਵੱਲੋਂ ਹਿਰਾਸਤ 'ਚ ਰੱਖਿਆ ਗਿਆ। ਪਰ ਇਹ ਘਟਨਾ ਆਪਣੇ ਆਪ ਦੇ ਵਿੱਚ ਪੰਜਾਬ ਵਿੱਚ ਲਾਅ ਐਂਡ ਆਰਡਰ ਸਥਿਤੀ ਦੀ ਮੂੰਹੋਂ ਬੋਲਦੀ ਤਸਵੀਰ ਹੈ ਕਿ ਕ੍ਰਿਮੀਨਲ ਨੂੰ ਸ਼ਾਇਦ ਹੁਣ ਖਾਕੀ ਵਰਦੀ ਦਾ, ਪੁਲਿਸ ਦਾ ਕੋਈ ਡਰ ਭੈ ਖੌਫ ਨਹੀਂ ਰਿਹਾ ਔਰ ਲੋਕ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ। ShiromaniAkaliDal ਦੇ ਆਗੂ ਇੱਥੇ ਪਹੁੰਚੇ ਨੇ, ਉਹਨਾਂ ਵੱਲੋਂ ਇਸ ਘਟਨਾ ਦੀ ਨਿੰਦਾ ਕੀਤੀ ਗਈ ਹੈ, ਪੀੜਤ ਪਰਿਵਾਰ ਦੇ ਨਾਲ ਦੁੱਖ ਵੰਡਾਇਆ ਗਿਆ ਹੈ। ਉਹ ਨਾਲ ਹੀ ਇਹ ਐਲਾਨ ਵੀ ਕੀਤਾ ਗਿਆ ਕਿ ਮ੍ਰਿਤਕ ਬਜਿੰਦਰ ਸਿੰਘ ਦੇ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਲੜਾਈ ਜਿਹੜੀ ਹੈ ਉਹ ShiromaniAkaliDal ਲੜੇਗਾ, ਚਾਹੇ ਜਿਸ ਪੱਧਰ ਤੱਕ ਵੀ ਸੰਘਰਸ਼ ਕਰਨਾ ਪਵੇ। ਹੁਣ ਦੇਖਣ ਵਾਲੀ ਗੱਲ ਹੈ ਕਿ ਪੁਲਿਸ ਛਾਪੇਮਾਰੀ ਦਾ ਦਾਅਵਾ ਕਰ ਰਹੀ ਹੈ, ਕਦੋਂ ਪੁਲਿਸ ਆਰੋਪੀ ਸਹਿਜਪਾਲ ਸ਼ੁਭਮ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੁੰਦੀ ਹੈ ਤੇ ਕਦੋਂ ਪੀੜਤ ਪਰਿਵਾਰ ਨੂੰ ਇਨਸਾਫ ਮਿਲਦਾ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਪਿੰਡ ਸੈਦੂਪੁਰ।